ਦੇਖੋ, ਮੈਂ ਨਾ ਜੀ ਹੁਣ ਰਾਜਨੀਤੀ ਤੋਂ ਬਿਲਕੁਲ ਸੰਨਿਆਸ ਲੈ ਲਿਆ ਅਤੇ ਮੈਂ ਹੁਣ ਅੱਗੇ ਮੇਰੀ ਭਾਈ ਸਾਹਿਬ ਨਾਲ ਗੱਲ ਹੋਈ ਸੀਗੀ ਵੀ ਯਾਰ ਤੂੰ ਕੰਮ ਕੁਮ ਕਰ ਲੈ ਨਾਲ, ਜੇ ਤੂੰ ਰਾਜਨੀਤੀ ਕਰਨੀ ਹੈ। ਮੈਂ ਇਹਨਾਂ ਦੀ ਗੱਲ ਨਹੀਂ ਮੰਨੀ ਅਤੇ ਮੈਂ ਅੱਜ ਲੁਧਿਆਣਾ ਜਨਤਾ ਨਗਰ ਦੇ ਵਿੱਚ ਆਇਆ ਵਾਂ ਰੋਕਟ ਈ ਰਿਕਸ਼ਾ ਲੈਣ, ਕਿ ਮੈਂ ਲੀਡਰ ਬਣ ਕੇ ਜਨਤਾ ਦੀ ਸੇਵਾ ਨਹੀਂ ਕਰ ਸਕਿਆ, ਪਰ ਮੈਂ ਯਾਰ ਜੇ ਉੱਦਾਂ ਸੇਵਾ ਕਰਨੀ ਹੋਵੇ, ਆਹ ਈ ਰਿਕਸ਼ਾ ਲੋਕਾਂ ਨੂੰ ਦਵਾਵਾਂ ਕਿ ਦੇਖੋ ਆਪਾਂ ਨੌਕਰੀ ਕਰਦੇ, ਸਾਨੂੰ ਦਸ ਹਜ਼ਾਰ ਤੋਂ ਬਾਅਦ ਤਨਖਾਹ ਨਹੀਂ ਮਿਲਦੀ, ਠੀਕ ਹੈ। ਇੱਥੇ ਉਹ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆਪਾਂ ਨੂੰ ਈ ਰਿਕਸ਼ਾ ਦੇਵਾਂਗੇ, ਉਹ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਲੱਖ ਦੋ ਲੱਖ ਦੇ ਮਾਲਕ ਬਣਨਗੇ ਔਰ ਉਹ ਜੋ ਸੱਤ ਜਾਂ ਅੱਠ ਸੌ ਰੁਪਏ ਦਿਹਾੜੀ ਕਮਾ ਕੇ ਦੇਣਗੇ, ਆਪਣੇ ਘਰ ਦਾ ਗੁਜ਼ਾਰਾ ਵਧੀਆ ਚਲਾਉਣਗੇ। ਅਤੇ ਮੈਂ ਲੋਕਾਂ ਦੀ ਇੱਦਾਂ ਮਦਦ ਕਰਾਂਗਾ ਹੁਣ, ਕਿਉਂਕਿ ਜੇ ਸਾਡੇ ਖਲੀ ਭਾਜੀ, ਅੱਵਲ ਤਾਂ ਖਲੀ ਭਾਜੀ ਰਾਜਨੀਤੀ 'ਚ ਨਹੀਂ ਆਏ ਨਾ, ਕਿ ਆਏ?
ਆਏ।
ਆਏ ਸੀਗੇ? ਹਾਂ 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 ਮਤਲਬ ਕਿ ਫੁੱਲ ਦਾ ਇਹਨਾਂ ਨੇ ਪ੍ਰਚਾਰ ਕੀਤਾ, ਭਾਜਪਾ ਦਾ ਉਹਨਾਂ ਨੇ ਰੌਲਾ ਕਾਫੀ ਪਾਇਆ ਸੀਗਾ, ਪਰ ਉਹ ਗੱਲ ਬਣੀ ਨਹੀਂ ਇਹਨਾਂ ਕੋਲ।
ਸਟਾਰ ਸਟਾਰ ਪ੍ਰਚਾਰਕ ਰਹੇ ਆ।
ਪਰ ਜਿੱਦਾਂ ਮੈਂ ਆਇਆ ਰਾਜਨੀਤੀ, ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ 'ਚ ਪਤਾ ਵਾ ਕਿ ਗਰੀਬਾਂ ਦਾ ਹਮਦਰਦ ਨੀਟੂ ਸ਼ਟਰਾਂ ਵਾਲਾ, ਜਿਹੜਾ ਆਵਾਜ਼ ਚੱਕਣ ਵਾਲਾ, ਅਤੇ ਮੈਂ ਉਹ ਆਵਾਜ਼ ਚੱਕੀ ਸੀਗੀ, ਉੱਦਾਂ ਨਹੀਂ ਆਏ। ਬਲਕਿ ਚਲੋ ਇਹ ਈ ਰਿਕਸ਼ਾ ਵੇਚ ਸਕਦੇ ਆ ਅਤੇ ਮੈਂ ਕਿਉਂ ਨਹੀਂ ਵੇਚ ਸਕਦਾ? ਰੋ ਰੋਕਟ ਈ ਰਿਕਸ਼ਾ ਅੱਜ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਜਨਤਾ ਨਗਰ 'ਚ ਪਹੁੰਚਿਆ। ਮੈਂ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੁਣ, ਜੇ ਰਾਜਨੀਤੀ ਵਿੱਚ ਨਹੀਂ ਤੇ ਠੀਕ ਤੁਹਾਨੂੰ ਚਾਰ ਮਹੀਨਿਆਂ ਬਾਅਦ ਪਤਾ ਲੱਗੇਗਾ ਆਹ ਜਿਹੜੇ ਰਾਜ ਜਿਹੜੇ ਤੁਸੀਂ ਜਿਤਾਏ ਆ ਬੰਦੇ, ਇਹ ਕਿੱਦਾਂ ਸੇਵਾ ਕਰਦੇ ਆ। ਸ਼ਹੀਦੀ ਦਿਵਸ ਚੱਲ ਰਿਹਾ। ਸਾਡੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਸੀ, ਦੁੱਗਰੀ ਵਿੱਚ ਆਪਾਂ ਬਹੁਤ ਵੱਡੀ ਸਟੇਜ ਲੱਗੀ ਸੀ ਅਤੇ ਸਾਨੂੰ ਜਦੋਂ ਪਤਾ ਲੱਗਾ ਵੀ ਇੱਥੇ ਸਟੇਜ ਲੱਗ ਗਈ ਹੈ ਅਤੇ ਸ਼ਹੀਦੀ ਦਿਵਸ ਦਿਨ ਚੱਲਦੇ ਪਏ ਆ, ਅਤੇ ਉੱਥੇ ਆਪਾਂ ਪ੍ਰਚਾਰਕ ਨਹੀਂ, ਉੱਥੇ ਆਪਾਂ ਫਿਲਮ ਦੀ ਪ੍ਰਮੋਸ਼ਨ ਨਹੀਂ ਕੀਤੀ। ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੀ ਪ੍ਰਮੋਸ਼ਨ ਬੰਦ ਕਰ ਦਿੱਤੀ। ਔਰ ਇਹ ਲੀਡਰ ਇਹ ਲੀਡਰ ਜਿੱਤ ਕੇ ਲੱਡੂ ਵੰਡੇ ਗਏ, ਕਿੰਨੇ ਕਿੱਲੋ ਕਿੰਨੇ ਟਨ ਵੰਡੇ ਗਏ ਕਿ ਆਪਾਂ ਹਿਸਾਬ ਨਹੀਂ ਲਾ ਸਕਦੇ। ਐਂਡ 'ਚ ਇਹਨਾਂ ਨੇ ਗੰਦੇ ਨਾਲੇ ਦੇ ਵਿੱਚ ਲੱਡੂ ਸਿੱਟੇ ਆ, ਕਿਸੇ ਨੇ ਬਿਆਸਾਂ ਦੇ ਵਿੱਚ ਲੱਡੂ ਸਿੱਟੇ ਆ, ਔਰ ਡੱਬੇ ਭਰ ਭਰ ਕੇ ਲੱਡੂਆਂ ਦੇ। ਉਹੀ ਜੇ ਇੱਕ ਗਰੀਬ ਨੂੰ ਆਟੇ ਦੀ ਥੈਲੀ ਦਿੰਦੇ ਤੇ ਕੀ ਗੱਲ ਇਹਨਾਂ ਦਾ ਭਲਾ ਨਹੀਂ ਹੋਣਾ ਸੀਗਾ? ਇਹ ਖਾਲੀ ਕੋਈ ਸ਼ਹੀਦੀ ਦਿਵਸ ਨੂੰ ਨਹੀਂ ਮੰਨਦੇ, ਸਿਰਫ ਆਪਾਂ ਲੋਕ ਮੰਨਦੇ, ਆਪਾਂ ਪੰਜਾਬੀ ਲੋਕ ਹਾਂ। ਆਪਾਂ ਜੇ ਗੱਲ ਕਰੀਏ, ਅੱਜ ਸਾਡੇ ਸੰਵਿਧਾਨ ਦੀ ਲੋੜ ਅੰਮ੍ਰਿਤਪਾਲ ਨੂੰ ਵੀ ਪੈ ਗਈ ਸੀਗੀ, ਜੇਲ੍ਹ 'ਚ ਬੈਠੇ ਇਲੈਕਸ਼ਨ ਲੜੇ ਸੀਗੇ। ਕਿਸ ਟਾਈਮ ਅੰਮ੍ਰਿਤਪਾਲ ਭਾਈ ਸਾਹਿਬ ਨੇ, ਸਾਡੇ ਵੀਰ ਜੀ ਨੇ ਕਹਿ ਦਿੱਤਾ ਕਿ ਮੈਂ ਸੰਵਿਧਾਨ ਆਪਣਾ ਸਾਂਭ ਲਓ, ਸੰਵਿਧਾਨ ਮੈਨੂੰ ਤੁਹਾਡੇ ਸੰਵਿਧਾਨ ਦੀ ਨਹੀਂ ਲੋੜ। ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਡੇ ਮਾਂ-ਬਾਪ ਨੇ, ਸਾਡੇ ਪਿਓ ਨੇ, ਔਰ ਉਹਨਾਂ ਨੇ ਜੋ ਸੰਵਿਧਾਨ ਲਿਖਿਆ, ਅੱਜ ਉਹਨਾਂ ਨੂੰ ਸੰਵਿਧਾਨ ਦੀ ਲੋੜ ਪੈ ਗਈ, ਜੇਲ੍ਹ 'ਚ ਬੈਠੇ ਉਹਨਾਂ ਨੇ ਇਲੈਕਸ਼ਨ ਲੜੇ, ਉਹ ਜਿੱਤ ਗਏ, ਸੋ ਮੁਬਾਰਕਾਂ। ਪਰ ਇਹਨਾਂ ਪਾਰਟੀਆਂ ਵਾਲਿਆਂ ਨੂੰ ਕੋਈ ਸ਼ਰਮ ਚਾਹੀਦੀ ਹੈ। ਇਹਨਾਂ ਸਾਰੀਆਂ ਪਾਰਟੀਆਂ ਲੱਡੂ ਵੰਡੇ ਯਾਰ, ਢੋਲ ਵਜਾਏ ਆ। ਤੁਸੀਂ ਢੋਲ ਵਜਾਣੇ ਆ ਸੱਤ ਤਰੀਕ ਤੋਂ ਬਾਅਦ, ਦਸ ਤਰੀਕ ਤੋਂ ਬਾਅਦ ਵਜਾ ਲਓ ਯਾਰ। ਪਰ ਬੜਾ ਅਫਸੋਸ, ਬੜਾ ਦੁੱਖ ਹੈ ਕਿ ਇਹਨਾਂ ਨੇ ਸ਼ਹੀਦੀ ਦਿਵਸ ਦਾ ਕੋਈ ਦਿਨ ਨਹੀਂ ਛੱਡਿਆ। ਲੱਖ ਲਾਹਨਤ ਇਹਨਾਂ 'ਤੇ ਮੈਂ ਗੱਲ ਕਹੂੰਗਾ, ਕਿਉਂਕਿ ਜੇ ਬੀਜੇਪੀ ਦੇ ਬੀਜੇਪੀ ਤੇ ਹੈ ਹੀ ਦੁਸ਼ਮਣ ਆ ਪੰਜਾਬੀਆਂ ਦੀ, ਪੰਜਾਬੀਆਂ ਦੀ ਦੁਸ਼ਮਣ ਬੀਜੇਪੀ ਹੈਗਾ, ਉਹ ਸੱਚ ਵਾ। ਪਰ ਮੈਂ ਅੱਜ ਲੁਧਿਆਣਾ ਸ਼ਹਿਰ ਵਿੱਚ ਆਇਆ ਵਾਂ, ਜਨਤਾ ਨਗਰ ਦੇ ਵਿੱਚ, ਇੱਥੇ ਰੋਕਟ ਈ ਰਿਕਸ਼ਾ ਲੈ ਕੇ ਤੁਹਾਡੇ ਲਈ ਸੇਵਾ ਵਿੱਚ ਹਾਂ, ਹਾਜ਼ਰ ਹਾਂ ਤੁਹਾਡੀ ਸੇਵਾ ਵਿੱਚ।
ਨਹੀਂ, ਹੁਣ ਇਹ ਆਪ ਚਲਾਉਂਗੇ ਈ ਰਿਕਸ਼ਾ ਕਿ ਕਿੱਦਾਂ ਕੀ ਕਰਨਾ?
ਜਿੱਦਾਂ ਦਾ ਵੀ ਆ। ਨਹੀਂ, ਮੈਂ ਦੇਖੋ ਜੀ ਵੇਚੂੰਗਾ ਵੀ ਅਤੇ ਚਲਾਊਂਗਾ ਵੀ। ਮੈਂ ਲੋਕਾਂ ਨੂੰ ਟਰਾਈ ਦਿਖਾਊਂਗਾ ਵੀ, ਮੈਂ ਟਰਾਈ ਦਵਾਊਂਗਾ ਕਿ ਲੋਕਾਂ ਨੂੰ ਆਹ ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਰਿਕਸ਼ਾ ਚਲਾ ਰਿਹਾ, ਜਲੰਧਰ ਸ਼ਹਿਰ ਵਿੱਚ ਈ ਰਿਕਸ਼ਾ ਚਲਾ ਰਿਹਾ। ਰੋ ਰੋਕਟ ਈ ਰਿਕਸ਼ਾ ਜਿਹੜਾ ਵਾ, ਉਹ ਸਾਡੇ ਪੰਜਾਬ ਦਾ, ਸਾਡੇ ਪੰਜਾਬੀਆਂ ਦਾ ਸਮਾਨ ਹੈ। ਔਰ ਜਿਹੜਾ ਤੁਸੀਂ ਲਓਗੇ ਚਾਈਨਾ ਦਾ, ਚਾਈਨਾ ਦਾ ਚਾਰ ਦਿਨ ਬਾਅਦ 'ਚ ਤੁਸੀਂ ਰੋਣਾ ਵਾ। ਇੱਥੇ ਤਾਂ ਅਸੀਂ ਇੰਡੀਅਨ ਚੀਜ਼ ਲਓ, ਇੰਡੀਅਨ ਦਾ ਚੀਜ਼ ਆ, ਇੰਡੀਆ ਦੀ ਚੀਜ਼ ਕੋਈ ਵੀ ਤੁਸੀਂ ਵਾਪਸ ਕਰ ਸਕਦੇ ਹੋ, ਲੈ ਸਕਦੇ ਹੋ। ਜਿਹੜੀ ਚਾਈਨਾ ਦਾ ਮਾਲ ਆ ਬਿਲਕੁਲ ਨਕਲੀ ਹੈ, ਉਹ ਤੁਹਾਨੂੰ ਪਤਾ ਹੀ ਆ, ਕਿਉਂਕਿ ਚਾਈਨਾ ਨੇ ਟਿਕਟੋਕ ਬਣਾਇਆ ਸੀ, ਉਹ ਵੀ ਨਕਲੀ ਸੀਗਾ। ਔਰ ਫੇਕ ਚੀਜ਼ਾਂ ਤੋਂ ਤੁਸੀਂ ਬਚੋ, ਜੋ ਇੰਡੀਆ ਦੀ ਚੀਜ਼ਾਂ, ਜੋ ਪੰਜਾਬ ਦੀ ਚੀਜ਼ਾਂ, ਉਹ ਲਓ। ਰੋਕਟ ਈ ਰਿਕਸ਼ਾ ਪੰਜਾਬ ਵਿੱਚ ਬਣਦਾ ਸਾਡੇ।
ਇਹ ਆਈਡੀਆ ਕਿਹਨੇ ਦਿੱਤਾ?
ਦੇਖੋ ਜੀ, ਇਹ ਆਈਡੀਆ ਮੇਰਾ ਕਾਫੀ ਦਿਨਾਂ ਤੱਕ ਚੱਲਦਾ ਪਿਆ ਸੀ। ਇਹਨਾਂ ਨਾਲ ਗੱਲ ਭਾਜੀ ਉਹਨਾਂ ਨਾਲ ਵੀ ਸਾਡੀ ਦੁਕਾਨ 'ਤੇ ਆ ਕੇ ਤੁਸੀਂ ਕੰਮ ਕਰੋ, ਤੁਸੀਂ ਪਹਿਲਾਂ ਮੇਰੀ ਈ ਰਿਕਸ਼ਾ ਦਾ ਸ਼ੋਅਰੂਮ ਖੋਲ੍ਹੋ।
ਕੰਮ ਕਰੋਗੇ, ਸ਼ੋਰੂਮ ਖੋਲੋਗੇ ਆਪਣਾ?
ਪਰ ਮੇਰਾ ਪਹਿ ਪਹਿਲਾਂ ਮੈਂ ਖੋਲ੍ਹਿਆ ਸੀ ਲੁਧਿਆਣੇ ਵਿੱਚ, ਥੋੜ੍ਹਾ ਮੈਨੂੰ ਘਾਟਾ ਪੈ ਗਿਆ, ਮੈਂ ਇਸ ਕਰਕੇ ਲੁਧਿਆਣਾ ਮੈਂ ਸ਼ੋਅਰੂਮ ਬੰਦ ਕਰਤਾ। ਇਹਨਾਂ ਨੇ ਕਿਹਾ ਵੀ ਸਾਡੇ ਨਾਲ ਕੰਮ ਕਰਕੇ ਦੇਖੋ, ਤੁਹਾਨੂੰ ਘਾਟਾ ਨਹੀਂ ਪਏਗਾ, ਕਿਉਂਕਿ ਅਸੀਂ ਆਪ ਬਣਾਉਂਦੇ ਹਾਂ, ਆਪ ਮੈਨੂਫੈਕਚਰਿੰਗ ਦਿੰਦੇ ਹਾਂ, ਸਾਰਾ ਕੁਛ ਆਪ ਕਰਦੇ ਹਾਂ। ਤੁਹਾਨੂੰ ਸਾਡੇ ਨਾਲ ਜੁੜ ਕੇ ਬਹੁਤ ਫਾਇਦਾ ਹੋਊਗਾ, ਨਾਲ ਸਸਤਾ ਪਊਗਾ ਗਰੀ।
ਪਰ ਨੀਟੂ ਜੀ, ਕਾਰਨ ਕੀ ਹੈ ਜਿਹੜਾ ਤੁਸੀਂ ਰਾਜਨੀਤੀ ਛੱਡ ਕੇ ਇੱਧਰ ਆਏ ਹੋ?
ਦੇਖੋ ਵੀ ਮੈਂ ਗੱਲ ਕਰਨਾ ਚਾਹੁੰਦਾ, ਮੈਂ ਬਹੁਤ ਕਰਜ਼ੇ ਥੱਲੇ ਹਾਂ ਭਾਜੀ, ਮੈਂ ਇੰਨਾ ਕਰਜ਼ੇ ਥੱਲੇ ਹਾਂ।
ਉਹ ਤਾਂ ਪਹਿਲਾਂ ਵੀ ਤੁਸੀਂ ਕਰਜ਼ੇ ਥੱਲੇ ਤਾਂ ਸੀਗੇ, ਪਰ ਹੁਣ ਛੱਡਣ ਦਾ ਕੀ ਹੋਇਆ?
ਨਹੀਂ, ਦੇਖੋ, ਇੱਕ ਵਾਰੀ ਹਾਰਿਆ, ਦੋ ਵਾਰੀ ਹਾਰਿਆ, ਤਿੰਨ ਵਾਰੀ ਹਾਰਿਆ, ਚਾਰ ਵਾਰੀ ਹਾਰਿਆ, ਪੰਜ ਵਾਰੀ, ਸੱਤਵੀਂ ਵਾਰੀ ਹਾਰ ਹੋ ਗਿਆ। ਕੀ ਗੱਲ, ਮੈਂ ਆਪਣੇ ਮੱਥੇ 'ਤੇ ਹਾਰ ਦਾ ਨਿਸ਼ਾਨ ਲਵਾਇਆ, ਹਾਰ ਦੀ ਮੋਹਰ ਲਵਾ ਲਈ? ਨਹੀਂ। ਹੁਣ ਮੈਂ ਈ ਰਿਕਸ਼ਾ ਲੈ ਲਿਆ ਜੀ, ਰੋਕਟ ਈ ਰਿਕਸ਼ਾ। ਮੈਨੂੰ ਤਾਂ ਸਿਰਫ ਇੰਨਾ ਹੀ ਪਤਾ ਜੀ, ਮੈਂ ਬਸ ਬੜਾ ਪਰੇਸ਼ਾਨ ਹਾਂ ਜੀ ਮੈਨੂੰ।
ਕੀ ਹੋਇਆ?
ਨੀਟੂ ਜੀ, ਭਾਵੁਕ ਹੋ ਰਹੇ, ਕੀ ਗੱਲ?
ਕੀ ਹੋਇਆ ਕੀ?
ਨਹੀਂ, ਲਗਾਤਾਰ ਸੱਤਵੀਂ ਹਾਰ ਤੋਂ ਭਾਵੁਕ ਹੋ ਕਿ ਵੱਡੀ ਹਾਰ ਹੋਈ ਹੈ ਇਸ ਕਰਕੇ ਭਾਵੁਕ ਹੋ?
ਸਰ, ਇਸ ਵਾਰੀ ਵੋਟਾਂ ਵੀ ਨਹੀਂ ਪਈਆਂ ਲੋਕਾਂ ਦੀਆਂ ਅਤੇ ਬੜਾ ਮਨ ਦੁਖੀ ਹੈ ਜੀ। ਹੁਣ ਇਲੈਕਸ਼ਨ ਨਹੀਂ ਲੜਨੇ, ਮੈਂ ਪਹਿਲਾਂ ਹੀ ਐਲਾਨ ਕੀਤਾ ਸੀਗਾ ਵੀ ਮੈਂ ਅੱਜ ਤੋਂ ਬਾਅਦ ਮੈਂ ਜਨਤਾ ਸਾਹਮਣੇ ਕਦੀ ਮੈਂ ਇਲੈਕਸ਼ਨ ਦੀ ਗੱਲ ਨਹੀਂ ਕਰੂੰਗਾ ਜੀ। ਮੈਂ ਹੁਣ ਬਸ।
ਨਹੀਂ, ਤੁਸੀਂ ਤਾਂ ਕਹਿੰਦੇ ਸੀ ਮੋਦੀ ਦੇ ਨਾਲ ਲੜਨਾ ਸੀ, ਮੋਦੀ ਦੇ ਸਾਹਮਣੇ ਲੜਨਾ।
ਪਰ ਦੋ ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀ ਚੰਨੀ ਸਾਹਿਬ ਨਾਲ, ਉਹਦੇ 'ਚ ਤਾਂ ਬੜਾ ਤੁਸੀਂ ਖੁਸ਼ ਹੋ ਰਹੇ ਸੀਗੇ।
ਦੇਖੋ ਜੀ, ਵੋਟਾਂ ਪੈ ਗਈਆਂ ਸੀਗੀਆਂ, ਚੰਨੀ ਸਾਹਿਬ ਕਹਿੰਦੇ ਵੀ ਤੁਹਾਡੇ ਨਾਲ ਚਾਹ ਪੀਣੀ ਬੈਠ ਕੇ। ਅਤੇ ਦੇਖੋ, ਵੋਟਾਂ ਦੇ ਵੇਲੇ ਆਪਾਂ ਲੜਾਈ ਕੀਤੀ ਹੈ, ਵ ਵੋਟਾਂ ਤੋਂ ਬਾਅਦ ਸਾਡਾ ਕੋਈ ਦੁਸ਼ਮਣ ਨਹੀਂ। ਔਰ ਇਹ ਸਾਰੇ ਜਿੰਨੇ ਲੀਡਰ ਆ, ਸਾਰੇ ਮੋਦੀ ਨਾਲ ਚਾਹ ਪੀਂਦੇ ਆ, ਸਾਰੇ ਖਾਂਦੇ ਜਾਂਦੇ ਆ, ਸਾਰੇ ਮੋਦੀ ਕੋਲ ਫੰਡ। ਹੁਣ ਉੱਤੇ ਮੋਦੀ ਆ, ਥੱਲੇ ਸਾਡੀ ਪੰਜਾਬ ਦੀ ਰਾਜਨੀਤੀ ਹੈ। ਕੀ ਸਾਡੇ ਪੰਜਾਬ ਨੂੰ ਫੰਡ ਦਊਗਾ ਮੋਦੀ? ਕਿਸੇ ਵੇਲੇ ਨਹੀਂ ਫੰਡ ਫੰਡ ਦਊਗਾ। ਜੇ ਉਹ ਪੰਜਾਬ ਵਿੱਚ ਇੱਕ ਸ਼ੇਰ ਸੀਗਾ ਜਿਹੜਾ ਇਕੱਲਾ ਮੋਦੀ ਨਾਲ ਵਾਰਾਣਸੀ ਦੇ ਵਿੱਚ ਟਿਕਟ ਲੜਨ ਦੀ ਹਿੰਮਤ ਰੱਖੀ ਸੀ ਜਿਹਨੇ, ਉਹਦਾ ਨਾਮ ਇੱਕੋ ਹੀ ਆ, ਨੀਟੂ ਸ਼ਟਰਾਂ ਵਾਲਾ। ਅੱਜ ਨੀਟੂ ਸ਼ਟਰਾਂ ਵਾਲੇ ਦੇ ਇੰਨੇ ਹਾਲਾਤ ਮਾੜੇ ਆ ਕਿ ਅੱਜ ਆਪਣਾ ਰੋ ਕੇ ਬਿਆਨ ਵੀ ਨਹੀਂ ਅਸੀਂ ਜ਼ਾਹਿਰ ਕਰ ਸਕਦੇ। ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਵਿੱਚ ਮੈਂ ਮੰਤਰੀ ਹਾਂ। ਹੋਰ ਵੀ ਅੱਠ ਨੌ ਫਿਲਮਾਂ ਮੇਰੀਆਂ ਪੰਜਾਬੀ ਫਿਲਮਾਂ ਆ ਰਹੀਆਂ, ਕਿਉਂਕਿ ਪੰਜਾਬੀ ਫਿਲਮਾਂ ਕੋਲ ਕੋਈ ਕੰਟੈਕਟ ਵਧੀਆ ਨਹੀਂ ਹੈਗੇ। ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਥੋੜ੍ਹਾ ਇੱਦਾਂ ਦਾ ਕੰਟੈਕਟ ਲੈ ਕੇ ਆਓ ਕਿ ਜਿਹੜਾ ਗਰੀਬੀ ਦਾਅਵੇ ਨਾਲ ਜੁੜਿਆ ਹੋਵੇ, ਜਿਹੜਾ ਲੋਕਾਂ ਨਾਲ ਜੁੜਿਆ, ਸਾਡੇ ਨਾਲ ਜੁੜਿਆ ਹੋਵੇ, ਸਾਡੇ ਪੰਜਾਬ ਨਾਲ ਜੁੜਿਆ, ਸਾਡੇ ਮਤਲਬ ਪੰਜਾਬ ਦੀ ਰੋਟੀ ਕਮਾਈ ਜਾਵੇ, ਨਸ਼ਾ ਦੂਰ ਹੋਵੇ, ਇੱਦਾਂ ਦਾ ਕੋਈ ਕੰਟੈਕਟ ਲੈ ਕੇ ਆਓ।
ਪਰ ਨੀਟੂ, ਲੱਗਦਾ ਨਹੀਂ ਇੱਦਾਂ ਕਿ ਜਿਵੇਂ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਜਿਹਨਾਂ ਤੁਹਾਨੂੰ ਵੋਟਾਂ ਪਾਈਆਂ, ਉਹ ਇਹ ਬਿਆਨ ਤੋਂ ਨਿਰਾਸ਼ ਹੋਣਗੇ?
ਹੋਈ ਜਾਂ ਸਰ, ਮੇਰੇ ਘਰ ਦੇ ਨੇ ਹਾਲਾਤ ਆ ਕਿ ਮੈਂ ਮੇਰੇ ਬੱਚੇ ਡਿਪਰੈਸ਼ਨ ਚਲ ਗਏ। ਮੈਂ ਬਸ ਸੱਤ ਵਾਰੀ ਹਾਰਿਆ, ਮੈਂ ਅੱਗੋਂ ਨਹੀਂ ਹਾਰ ਜਾਂਦਾ ਭਾਜੀ। ਮੈਂ ਨਾ ਬਹੁਤ ਜਲੀਲ ਹੋਇਆ ਮੈਂ ਮੈਂ ਲੋਕਾਂ ਨੇ ਮੈਨੂੰ ਇੰਨਾ ਜਲੀਲ ਕਰ ਦਿੱਤਾ ਵੀ।
ਤੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਜਿਨ੍ਹਾਂ ਨੇ ਵੋਟਾਂ ਵੀ ਪਾਈਆਂ ਤੁਹਾਨੂੰ?
ਜਿਨ੍ਹਾਂ ਨੇ ਵੋਟਾਂ ਪਾਈਆਂ, ਧੰਨਵਾਦ ਉਹਨਾਂ ਦਾ। ਮਾਤਾ ਚਿੰਤਪੁਰਨੀ ਉਹਨਾਂ ਨੂੰ ਸਦਾ ਹੱਸਦਾ ਵਸਦਾ ਰੱਖੇ ਜੀ, ਰੱਬ ਉਹਨਾਂ ਨੂੰ ਹਮੇਸ਼ਾ। ਚਾਰ ਮਹੀਨਿਆਂ ਤੋਂ ਬਾਅਦ ਇਹ ਪੰਜਾਬ, ਇਹ ਇੰਡੀਆ, ਭਾਰਤ ਦੇਸ਼ ਰੋਏਗਾ ਵੀ ਇਹ ਜਿਹੜਾ ਕਿ ਹੁਣ ਮੋਦੀ ਸਾਹਿਬ ਕਹਿੰਦੇ ਮੈਨੂੰ ਹਰਿਆਣੇ ਦੀ ਅਤੇ ਪੰਜਾਬ ਦੀ ਨਹੀਂ ਲੋੜ, ਨਹੀਂ ਲੋੜ ਪੰਜਾਬ ਅਤੇ ਹਰਿਆਣੇ ਦੀ। ਕੀ ਗੱਲ, ਹਰਿਆਣੇ ਦੇ ਪੰਜਾਬ ਦੇ ਬੰਦੇ ਬੰਦੇ ਨਹੀਂ ਹੈਗੇ? ਅੱਜ ਉਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਮੇਰੇ ਕੋਲ ਈ ਰਿਕਸ਼ਾ, ਜੇ ਤੁਹਾਡੇ ਕੋਲ ਕਾਰੋਬਾਰ ਨਾ ਹੋਵੇ ਕਿਤੇ ਸ਼ਹਿਰ ਦੇ ਵਿੱਚ, ਮੈਂ ਹਰ ਸ਼ਹਿਰ ਦੇ ਵਿੱਚ ਈ ਰਿਕਸ਼ਾ, ਆਟੋ ਰਿਕਸ਼ਾ ਦਊਂਗਾ, ਰੋਕਟ ਈ ਰਿਕਸ਼ਾ, ਜਿਹੜਾ ਕਿ ਲੁਧਿਆਣੇ ਵਿੱਚ ਆਪਾਂ ਮੈਂ ਏਜੰਸੀ ਦੇ ਵਿੱਚ ਕੰਮ, ਮੈਂ ਆਪਣੀ ਏਜੰਸੀ ਖੋਲ੍ਹ ਰਿਹਾ, ਇਹਨਾਂ ਨਾਲ ਵੀ ਕੰਮ ਕਰੂੰਗਾ, ਸਾਰੇ ਦੇਸ਼ ਵਿੱਚ ਇੱਕ ਇੱਦਾਂ ਸੇਵਾ ਕਰੂੰਗਾ ਜਿੰਨੇ ਹੀ।
ਮਤਲਬ ਹੁਣ ਲੋਕਾਂ ਨੂੰ ਜਿਹੜਾ ਨੀਟੂ ਸ਼ਟਰਾਂ ਵਾਲਾ ਉਹ ਆਟੋ 'ਚ ਨਜ਼ਰ ਆਇਆ ਕਰੂਗਾ।
ਦੇਖੋ ਜੀ, ਹੁਣ ਕੋਈ ਨਾ ਕੋਈ ਕੰਮ ਖੋਲ੍ਹਣਾ ਪੈਣਾ ਭਾਜੀ। ਮੈਂ ਬਰਬਾਦ ਹੋ ਗਿਆ, ਮੈਂ ਬਹੁਤ ਜ਼ਿਆਦਾ ਬਰਬਾਦ ਹਾਂ। ਔਰ ਮੈਂ ਐਤਕੀ ਤੇਰ੍ਹਾਂ ਕੈਂਡੀਡੇਟ ਖੜ੍ਹੇ ਕੀਤੇ, ਤੇਰ੍ਹਾਂ ਦੇ ਤੇਰ੍ਹਾਂ ਹੀ ਹਾਰ ਗਏ। ਸਭ ਤੋਂ ਵੱਡੀ ਮੁਸ਼ਕਲ ਦੀ ਗੱਲ ਹੈ, ਨੰਨਾ ਜਿਹੜਾ ਰਾਜਪੁਰੇ ਵਾਲਾ ਸੀਗਾ, ਲੋਕਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਤੈਨੂੰ ਇੱਕ ਡੇਢ ਦੋ ਲੱਖ ਵੋਟਾਂ 'ਤੇ ਜਿਤਾਵਾਂਗੇ, ਐਂਡ 'ਤੇ ਉਹਦੀ ਵੋਟ ਵੋਟ ਨਿਕਲੀ ਤੇਈ ਸੌ ਵੋਟ ਨਿਕਲੀ। ਕੀ ਕਰ ਲਿਆ? ਔਰ ਆਹ ਸਾਡੀ ਅਠਾਰਾਂ ਸੌ ਪਚਾਸੀ ਵੋਟ ਖਰੇ ਪੰਤਾਲੀ ਵੋਟ ਨਿਕਲੀਆਂ। ਕੀ ਨਿਕਲੀਆਂ ਵੋਟਾਂ ਸਾਨੂੰ? ਇਹਨਾਂ ਵੋਟਾਂ ਨੇ ਸਾਨੂੰ ਇਸ ਟਾਈਮ ਨਾ ਜਿਹਨਾਂ ਨੇ ਪਾਈਆਂ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸੱਚੀਆਂ ਸੁੱਚੀਆਂ ਵੋਟਾਂ ਸੀ। ਨਾ ਅਸੀਂ ਸ਼ਰਾਬ ਵੰਡੀ, ਨਾ ਦੋ ਹਜ਼ਾਰ ਰੁਪਇਆ ਵੰਡਿਆ। ਵੱਡੀਆਂ ਪਾਰਟੀਆਂ ਨੇ ਦੋ ਦੋ ਹਜ਼ਾਰ ਰੁਪਇਆ ਵੰਡਿਆ, ਸ਼ਰਾਬ ਵੰਡੀ, ਸ਼ਹੀਦੀ ਦਿਵਸ ਆਏ, ਢੋਲ ਵਜਾਏ, ਕਰੋੜਾਂ ਕਰੋੜਾਂ ਰੁਪਏ ਦੇ ਲੱਡੂ ਵੰਡ ਦਿੱਤੇ, ਕਰੋੜਾਂ ਰੁਪਏ ਦੇ ਲੱਡੂ ਦਰਿਆਵਾਂ ਸੁੱਟ ਦਿੱਤੇ, ਬਿਆਸਾ ਨਦੀ ਸੁੱਟ ਦਿੱਤੇ, ਉਹ ਗਰੀਬਾਂ ਨੂੰ ਆਟੇ ਥੈਲੀਆਂ ਲੈ ਕੇ ਦਿੱਤੇ।
ਪਰ ਜਿਹੜੇ ਨੀਟੂ ਦੇ ਤੇਰਾਂ ਕੈਂਡੀਡੇਟ ਸੀ, ਉਹ ਵੀ ਰਿਕਸ਼ਾ ਚਲਾਉਣਗੇ?
ਦੇਖੋ ਜੀ, ਮੈਂ ਤਾਂ ਉਹਨਾਂ ਨੂੰ ਕੰਮ ਕਾਰੋਬਾਰ ਦਊਂਗਾ ਜੀ। ਮੈਂ ਕਹਾਂਗਾ ਵੀ ਤੁਸੀਂ ਵੀ ਕੋਈ ਕਾਰੋਬਾਰ ਖੋਲ੍ਹੋ, ਕਿਉਂਕਿ ਇਹ ਵੱਡੇ ਮਗਰਮੱਛ ਜਿਹੜੇ ਨਾ ਦੋ ਦੋ ਹਜ਼ਾਰ ਰੁਪਇਆ, ਪੰਦਰਾਂ ਪੰਦਰਾਂ ਸੌ ਦਿੰਦੇ ਆ, ਇਹ ਤੁਹਾਨੂੰ ਨਹੀਂ ਟਿਕਣ ਦੇਣਗੇ। ਔਰ ਆਪਾਂ ਫਿਲਮ ਦੇ ਵਿੱਚ ਆਏ ਹਾਂ, ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਦੁੱਗਰੀ ਵਿੱਚ ਆਪਣਾ ਬਹੁਤ ਵੱਡੀ ਸਟੇਜ ਵੀ ਲਾਇਆ ਸੀ। ਜੇ ਸਾਨੂੰ ਪਤਾ ਲੱਗਾ ਸ਼ਹੀਦੀ ਦਿਵਸ ਆਏ ਆ, ਉਸ ਜਗ੍ਹਾ 'ਤੇ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਗਿਆ। ਜਨ ਜਥੇਬੰਦੀਆਂ ਸਾਨੂੰ ਮਿਲੀਆਂ ਆ ਕੇ ਆਪਾਂ ਨਾਲ ਹੀ ਸਾਰਾ ਪ੍ਰੋਗਰਾਮ ਬੰਦ ਕਰਤਾ। ਅਤੇ ਮੈਂ ਜੇ ਕੋਈ ਗਲਤ ਗੱਲ ਕਹੀ ਹੋਵੇ, ਮੈਂ ਤੁਹਾਡੇ ਕੋਲ ਮਾਫੀ ਮੰਗਦਾ। ਔਰ ਮੈਂ ਗੱਲ ਕਹੂੰਗਾ, ਹੁਣ ਮੈਂ ਆਪਣਾ ਕਾਰੋਬਾਰ ਕਰਾਂਗਾ, ਰਾਜਨੀਤੀ ਤੋਂ ਸੰਨਿਆਸ ਲੈ ਲਿਆ ਜੀ।
ਵੋਟ ਕਿਹਨੂੰ ਪਾਈ ਸੀ?
ਵੋਟ ਤੇ ਮੈਂ ਜੀ ਆਪਣੇ ਆਪ ਨੂੰ ਪਾਈ ਸੀ। ਪੈਟਰੋਲ ਪੰਪ ਪੈਟਰੋਲ ਪੰਪ 'ਤੇ ਪਾਈ ਹੈ ਜੀ, ਅਠਾਰਾਂ ਨੰਬਰ ਬਟਨ ਸੀਗਾ।
ਸੱਚੀ ਬੋਲੋ, ਸੱਚੀ ਕਸਮ ਰੱਬ ਦੀ।
ਰੱਬ ਦੀ ਸਹੁੰ ਲੱਗੇ, ਮਾਤਾ ਚਿੰਤਪੁਰਨੀ ਜਾਣਦੀ ਹੈ, ਮਹਾਰਾਣੀ।
ਨਹੀਂ, ਹੁਣ ਪੈਟਰੋਲ ਪੰਪ ਕਿੱਥੇ ਆ ਫਿਰ?
ਪੈਟਰੋਲ ਪੰਪ ਲੈ ਗਈ ਹੈ, ਜਿਨ੍ਹਾਂ ਨੇ ਲੈ ਕੇ ਜਾਣਾ ਸੀ, ਪੱਟ ਕੇ ਲੈ ਗਏ ਪੈਟਰੋਲ ਪੰਪ।
ਚਲੋ, ਬਹੁਤ ਵਧੀਆ।